ਅੱਜ ਕੇਜਰੀਵਾਲ ਦੀ ਜਮਾਨਤ ਤੇ ਨਵਾਂ ਫੈਸਲਾ ਆ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਖੁਦ ਦਿੱਲੀ ਪਹੁੰਚੇ ਹੋਏ ਨੇ ਤੇ ਉਧਰ ਦਿੱਲੀ ਦੀ ਹਾਈ ਕੋਰਟ ਨੇ ਕੇਜਰੀਵਾਲ ਦੀ ਜਮਾਨਤ ਤੇ ਨਵਾਂ ਫੈਸਲਾ ਦੇ ਦਿੱਤਾ ਹੈ, ਜਿਹਦੀ ਕਈ ਤਰ੍ਹਾਂ ਦੀ ਚਰਚਾ ਛਿੜ ਗਈ ਹੈ। ਵੰਨ ਸੁਵੰਨੇ ਬਿਆਨ ਆ ਰਹੇ ਨੇ, ਕਿਉਂਕਿ ਅੱਜ ਦਿੱਲੀ ਹਾਈ ਕੋਰਟ ਨੇ ਇਹ ਫੈਸਲਾ ਦੇ ਦਿੱਤਾ ਹੈ ਕਿ ਕੇਜਰੀਵਾਲ ਜੇਲ੍ਹ ਚੋਂ ਬਾਹਰ ਨਹੀਂ ਆਉਣਗੇ, ਅਜੇ ਕੇਜਰੀਵਾਲ ਜੇਲ੍ਹ ਦੇ ਵਿੱਚ ਹੀ ਰਹਿਣਗੇ। ਕੁਝ ਦਿਨ ਪਹਿਲਾਂ ਕੇਜਰੀਵਾਲ ਨੂੰ ਜਿਹੜੀ ਟ੍ਰਾਇਲ ਕੋਰਟ ਸੀ, ਲੋਅਰ ਕੋਰਟ ਸੀ, ਜਿੱਥੇ ਕੇਸ ਚੱਲ ਰਿਹਾ ਹੈ, ਉਸ ਕੋਰਟ ਨੇ ਜ਼ਮਾਨਤ ਦੇ ਦਿੱਤੀ ਸੀ ਤੇ ਈਡੀ ਦੇ ਉੱਪਰ ਵੱਡੇ ਸਵਾਲ ਖੜੇ ਕਰ ਦਿੱਤੇ ਸੀ। ਈਡੀ ਨੂੰ ਕੋਰਟ ਨੇ ਇੰਜ ਬਣਾ ਦਿੱਤਾ ਸੀ ਜਿਵੇਂ ਈਡੀ ਕਈ ਗੱਲਾਂ ਵਧਾ ਚੜਾ ਕੇ ਪੇਸ਼ ਕਰ ਰਹੀ ਹੋਵੇ। ਪਰ ਉਸ ਤੋਂ ਬਾਅਦ ਈਡੀ ਪਹੁੰਚ ਗਈ ਸੀ ਹਾਈ ਕੋਰਟ ਔਰ ਦਿੱਲੀ ਹਾਈ ਕੋਰਟ ਨੇ ਫਿਰ ਅਗਲੇ ਹੀ ਦਿਨ ਕੇਜਰੀਵਾਲ ਦੀ ਜਿਹੜੀ ਜ਼ਮਾਨਤ ਸੀ, ਉਹਦੇ ਤੇ ਆਰਜੀ ਰੋਕ ਲਗਾ ਦਿੱਤੀ ਸੀ। ਔਰ ਉਸ ਤੋਂ ਬਾਅਦ ਅੱਜ ਤੱਕ ਦੁਬਾਰਾ ਤਰੀਕ ਸੀ ਤੇ ਅੱਜ ਜਦੋਂ ਦਿੱਲੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤਾਂ ਦਿੱਲੀ ਦੀ ਹਾਈ ਕੋਰਟ ਨੇ ਅੱਜ ਕੇਜਰੀਵਾਲ ਦੀ ਜ਼ਮਾਨਤ ਦੇ ਉੱਪਰ ਇੱਕ ਵਾਰ ਰੋਕ ਉਸੇ ਤਰ੍ਹਾਂ ਬਰਕਰਾਰ ਰੱਖੀ ਹੈ। ਜਿਵੇਂ ਹੇਠਲੀ ਅਦਾਲਤ ਦੇ ਫੈਸਲੇ ਦਾ ਸਟੇ ਕੀਤਾ ਸੀ, ਉਸੇ ਤਰ੍ਹਾਂ ਫੈਸਲਾ ਸਟੇ ਰਹੇਗਾ ਜਦੋਂ ਤੱਕ ਅਗਲਾ ਫੈਸਲਾ ਆ ਨਹੀਂ ਜਾਂਦਾ। ਫਿਲਹਾਲ ਕੇਜਰੀਵਾਲ ਸਾਹਿਬ ਨੂੰ ਜੇਲ੍ਹ ਦੇ ਵਿੱਚ ਹੀ ਰਹਿਣਾ ਪਏਗਾ। ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਔਰ ਅੱਜ ਭਗਵੰਤ ਮਾਨ ਖੁਦ ਦਿੱਲੀ ਪਹੁੰਚੇ ਹੋਏ ਨੇ, ਕਿਉਂਕਿ ਅੱਜ ਜਿਹੜੇ ਨਵੇਂ ਬਣੇ ਐਮਪੀ ਨੇ, ਸਾਂਸਦ ਨੇ, ਉਹਨਾਂ ਨੇ ਪਾਰਲੀਮੈਂਟ 'ਚ ਸਹੁੰ ਚੁੱਕਣੀ ਸੀ ਔਰ ਆਮ ਆਦਮੀ ਪਾਰਟੀ ਦੇ ਵੀ ਤਿੰਨ ਐਮਪੀ ਜਿੱਤੇ ਹੋਏ ਨੇ, ਜਿਨ੍ਹਾਂ 'ਚ ਰਾਜਕੁਮਾਰ ਚੱਬੇਵਾਲ, ਮਾਲਵਿੰਦਰ ਸਿੰਘ ਕੰਗ ਤੇ ਮੀਤ ਹੇਰ, ਤਿੰਨਾਂ ਨੇ ਸਹੁੰ ਚੁੱਕਣੀ ਸੀ ਤੇ ਉਹਨਾਂ ਨੂੰ ਸ਼ੁਭ ਕਾਮਨਾ ਦੇਣ ਦੇ ਲਈ ਭਗਵੰਤ ਮਾਨ ਖੁਦ ਦਿੱਲੀ ਪਹੁੰਚੇ ਹੋਏ ਸੀਗੇ। ਭਾਵੇਂ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਇਹਦੇ ਤੇ ਵੀ ਖੜੇ ਹੋ ਰਹੇ ਨੇ ਵੀ ਸ਼ੁਭ ਕਾਮਨਾ ਤਾਂ ਫੋਨ ਤੇ ਵੀ ਦਿੱਤੀ ਜਾ ਸਕਦੀ ਹੈ, ਇਹਦੇ ਲਈ ਦਿੱਲੀ ਜਾਣ ਦੀ ਕੀ ਲੋੜ ਸੀ? ਉਧਰ ਕੇਜਰੀਵਾਲ ਦੀ ਜ਼ਮਾਨਤ ਦੇ ਉੱਪਰ ਨਵਾਂ ਜਿਹੜਾ ਫੈਸਲਾ ਆ ਗਿਆ ਹੈ, ਇਹ ਅਜੇ ਤੱਕ ਚਰਚਾ ਅਧੀਨ ਹੈ। ਹੁਣ ਕੁਝ ਟਾਈਮ ਤੱਕ ਆਰਡਰ ਹਾਈ ਕੋਰਟ ਦਾ ਆ ਜਾਏਗਾ, ਉਸ ਤੋਂ ਬਾਅਦ ਇਹ ਗੱਲ ਕਲੀਅਰ ਹੋਏਗੀ ਵੀ ਕੇਜਰੀਵਾਲ ਦੀ ਜ਼ਮਾਨਤ ਜਿਹੜੀ ਹੇਠਲੀ ਅਦਾਲਤ ਨੇ ਦਿੱਤੀ ਸੀ, ਉਹ ਜ਼ਮਾਨਤ ਦੇ ਹੁਕਮ ਰੱਦ ਕੀਤੇ ਗਏ ਨੇ ਜਾਂ ਫਿਰ ਉਹ ਜ਼ਮਾਨਤ ਦੇ ਉੱਪਰ ਸਟੇ ਲਾਈ ਗਈ ਹੈ ਜਾਂ ਫਿਰ ਕੁਝ ਦਿਨਾਂ ਤੱਕ ਅਗਲਾ ਫੈਸਲਾ ਆਏਗਾ। ਫਿਲਹਾਲ ਜਿੰਨੀ ਜਾਣਕਾਰੀ ਆਈ ਹੈ, ਉਹ ਮੈਂ ਤੁਹਾਨੂੰ ਦੱਸ ਰਿਹਾ। ਵੇਖੋ, ਕੇਜਰੀਵਾਲ ਦੇ ਉੱਪਰ ਇਹ ਕੇਸ ਚੱਲ ਰਿਹਾ ਜਿਹੜਾ ਪਹਿਲਾਂ ਈਡੀ ਨੇ ਸ਼ੁਰੂ ਕੀਤਾ ਸ਼ਰਾਬ ਘੁਟਾਲੇ ਦੇ ਨਾਂ ਹੇਠ। ਸ਼ਰਾਬ ਘੁਟਾਲੇ ਦੇ ਨਾਂ ਹੇਠ ਪਹਿਲਾਂ ਈਡੀ ਨੇ ਦਿੱਲੀ ਦੇ ਉਪ ਮੁੱਖ ਮੰਤਰੀ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਮਨੀਸ਼ ਸਿਸੋਦੀਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਫਿਰ ਕਿੰਨੇ ਹੀ ਹੋਰ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਆ, ਉਸ ਕੇਸ ਦੇ ਵਿੱਚ ਵਲੇਟਣ ਦੀ ਕੋਸ਼ਿਸ਼ ਕੀਤੀ ਗਈ। ਸੰਜੇ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਐਮਪੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਹੁਣ ਜ਼ਮਾਨਤ ਤੇ ਬਾਹਰ ਆਏ ਹੋਏ ਨੇ। ਉਸ ਤੋਂ ਬਾਅਦ ਉਸੇ ਹੀ ਕੇਸ 'ਚ ਕੇਜਰੀਵਾਲ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹੁਣ ਕੇਜਰੀਵਾਲ ਵੋਟਾਂ ਦੇ ਪ੍ਰਚਾਰ ਲਈ ਕੁਝ ਦਿਨਾਂ ਦੇ ਲਈ ਬਾਹਰ ਆਏ ਸੀ, ਪਰ ਦੁਬਾਰਾ 2 ਤਰੀਕ ਨੂੰ ਉਹਨਾਂ ਨੂੰ ਫਿਰ ਅੰਦਰ ਜਾਣਾ ਪਿਆ ਸੀ। ਤੇ ਹੇਠਲੀ ਅਦਾਲਤ ਜਿੱਥੇ ਇਹ ਕੇਸ ਚੱਲ ਰਿਹਾ, ਉਸ ਅਦਾਲਤ ਨੇ ਪਿਛਲੇ ਦਿਨੀ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਸੀ ਔਰ ਇਹ ਕਿਹਾ ਸੀ ਕਿ ਜਿਹੜੀ ਈਡੀ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ, ਉਹਦੇ ਕੋਲ ਕੇਸ ਸਾਬਤ ਕਰਨ ਦੇ ਲਈ ਕੋਈ ਪੁਖਤਾ ਸਬੂਤ ਜਾਂ ਗਵਾਹ ਮੌਜੂਦ ਨਹੀਂ ਗੇ ਔਰ ਕਈ ਤਰ੍ਹਾਂ ਦੇ ਸਵਾਲ ਈਡੀ ਦੇ ਉੱਪਰ ਖੜੇ ਕਰ ਦਿੱਤੇ ਸੀ ਹੇਠਲੀ ਅਦਾਲਤ ਨੇ। ਤੇ ਉਸ ਤੋਂ ਬਾਅਦ ਹੇਠਲੀ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਸੀ। ਹੇਠਲੀ ਅਦਾਲਤ ਨੇ ਤਾਂ ਈਡੀ ਨੂੰ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਇੰਨਾ ਟਾਈਮ ਹੋ ਗਿਆ, ਤੁਸੀਂ ਪੈਸੇ ਦੀ ਰਿਕਵਰੀ ਨਹੀਂ ਕਰ ਸਕੇ, ਇੰਨਾ ਟਾਈਮ ਹੋ ਗਿਆ, ਤੁਸੀਂ ਇਹ ਸਾਬਤ ਨਹੀਂ ਕਰ ਸਕੇ ਕਿ ਕੇਜਰੀਵਾਲ ਉਹਦੇ ਵਿੱਚ ਕਿਵੇਂ ਪੂਰਨ ਤੌਰ ਤੇ ਦੋਸ਼ੀ ਹੈ। ਭਾਵੇਂ ਕਿ ਹੇਠਲੀ ਅਦਾਲਤ 'ਚ ਕੇਸ ਅਜੇ ਵੀ ਚੱਲਣਾ ਸੀ ਫੈਸਲੇ ਤੱਕ, ਪਰ ਇੱਕ ਵਾਰ ਜ਼ਮਾਨਤ ਦਿੱਤੀ ਗਈ ਸੀ ਔਰ ਈਡੀ ਜਿਹੜੀ ਹੈ ਉਹ ਰਾਤੋਂ ਰਾਤ ਚਲੀ ਗਈ ਸੀ ਹਾਈ ਕੋਰਟ। ਇਹ ਵੀ ਚਰਚਾ ਰਹੀ ਹੈ ਮੀਡੀਆ 'ਚ ਕਿ ਬੀਜੇਪੀ ਇਹਦੇ ਪਿੱਛੇ ਹੈ। ਜਿਹੜੀ ਆਮ ਆਦਮੀ ਪਾਰਟੀ, ਉਹ ਤਾਂ ਸਾਫ਼ ਤੇ ਸਿੱਧੇ ਰੂਪ 'ਚ ਇਹ ਗੱਲ ਕਹਿ ਰਹੀ ਹੈ ਕਿ ਬੀਜੇਪੀ ਇਹ ਸਾਰਾ ਕੁਝ ਕਰਾ ਰਹੀ ਹੈ। ਆਮ ਆਦਮੀ ਪਾਰਟੀ ਕਹਿੰਦੀ ਹੈ ਕੇਸ ਬਿਲਕੁਲ ਝੂਠਾ ਝੂਠਾ ਕੇਸ, ਬੀਜੇਪੀ ਜਿਹੜੀ ਆ ਉਹ ਇਹਨੂੰ ਹੈਂਡਲ ਕਰ ਰਹੀ ਹੈ ਔਰ ਬੀਜੇਪੀ ਦੀ ਸਰਕਾਰ ਸੀ ਕੇਂਦਰ 'ਚ ਮੌਜੂਦਾ, ਫੇਰ ਬਣ ਗਈ ਹੈ, ਤਾਂ ਇਸ ਕਰਕੇ ਬੀਜੇਪੀ ਈਡੀ ਨੂੰ ਆਪਣੇ ਮੁਤਾਬਕ ਚਲਾ ਰਹੀ ਹੈ, ਈਡੀ ਤੋਂ ਆਪਣੇ ਮੁਤਾਬਕ ਬੀਜੇਪੀ ਕੰਮ ਕਰਵਾ ਰਹੀ ਹੈ। ਇਹ ਦੋਸ਼ ਆਮ ਆਦਮੀ ਪਾਰਟੀ ਦਾ ਬੀਜੇਪੀ ਦੇ ਉੱਪਰ ਰਿਹਾ, ਨਾਲ ਹੀ ਈਡੀ ਦੇ ਉੱਪਰ ਰਿਹਾ। ਪਰ ਅੱਜ ਕੇਜਰੀਵਾਲ ਦੀ ਜ਼ਮਾਨਤ ਦੀ ਸੁਣਵਾਈ ਸੀ ਹਾਈ ਕੋਰਟ 'ਚ ਔਰ ਹਾਈ ਕੋਰਟ ਨੇ ਕੇਜਰੀਵਾਲ ਨੂੰ ਜ਼ਮਾਨਤ ਦੇ ਕੇ ਜਾਂ ਹੇਠਲੀ ਅਦਾਲਤ ਦੀ ਜ਼ਮਾਨਤ ਨੂੰ ਬਿਲਕੁਲ ਠੀਕ ਕਰਾਰ ਦੇ ਕੇ ਕੇਜਰੀਵਾਲ ਦੀ ਰਿਹਾਈ ਦੇ ਆਦੇਸ਼ ਨਹੀਂ ਦਿੱਤੇ। ਅੱਜ ਹਾਈ ਕੋਰਟ ਨੇ ਪਹਿਲਾਂ ਵਾਂਗ ਰੋਕ ਜਾਰੀ ਰੱਖੀ ਹੈ ਜ਼ਮਾਨਤ ਤੇ ਔਰ ਨਾਲ ਹੀ ਅਗਲੀ ਸੁਣਵਾਈ ਜਿਹੜੀ ਆ ਉਹ ਫਿਰ ਹੋਵੇਗੀ ਔਰ ਉਦੋਂ ਤੱਕ ਕੇਜਰੀਵਾਲ ਅੰਦਰ ਰਹਿਣਗੇ, ਉਦੋਂ ਤੱਕ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਹਿਣਗੇ। ਮੈਂ ਇੱਥੇ ਇਹ ਗੱਲ ਸਪਸ਼ਟ ਕਰ ਦਿਆਂ, ਆਮ ਆਦਮੀ ਪਾਰਟੀ ਲਗਾਤਾਰ ਇਹ ਕਹਿੰਦੀ ਰਹੀ ਹੈ ਕਿ ਆਮ ਆਦਮੀ ਪਾਰਟੀ ਕੱਟੜ ਇਮਾਨਦਾਰ ਪਾਰਟੀ ਹੈ, ਇਹਦੇ 'ਚ ਕਿਸੇ ਕਿਸਮ ਦਾ ਕੋਈ ਦੋਸ਼ ਨਹੀਂ ਹੈ। ਪਰ ਪਿਛਲੇ ਟਾਈਮ ਤੋਂ ਜਦੋਂ ਦਾ ਇਹ ਸ਼ਰਾਬ ਘੁਟਾਲਾ ਖੁੱਲਿਆ ਜਾਂ ਚੱਲਿਆ ਜਾਂ ਬਣਾਇਆ ਗਿਆ, ਉਦੋਂ ਤੋਂ ਆਮ ਆਦਮੀ ਪਾਰਟੀ ਦੇ ਉੱਪਰ ਇੱਕ ਡੈਂਟ ਤਾਂ ਜ਼ਰੂਰ ਪਾਇਆ ਗਿਆ। ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਨੂੰ ਇਹਦੇ ਵਿੱਚ ਲੈ ਕੇ ਇਹ ਤਾਂ ਜ਼ਰੂਰ ਬਣਾ ਦਿੱਤਾ ਗਿਆ ਕਿ ਹੁਣ ਕੇਜਰੀਵਾਲ ਕਦੇ ਇਹ ਨਹੀਂ ਕਹਿ ਸਕੂਗਾ ਕਿ ਮੇਰੇ ਉੱਪਰ ਕੋਈ ਇਲਜ਼ਾਮ ਨਹੀਂ ਹੈ ਕਿਸੇ ਭ੍ਰਿਸ਼ਟਾਚਾਰ ਦਾ। ਇਲਜ਼ਾਮ ਤਾਂ ਈਡੀ ਦੁਆਰਾ ਲਾ ਦਿੱਤਾ ਗਿਆ। ਹੁਣ ਉਹ ਸਾਬਤ ਕਰ ਪਾਉਂਦੇ ਨੇ ਕਿ ਨਹੀਂ ਸਾਬਤ ਕਰ ਪਾਉਂਦੇ, ਇਹ ਤਾਂ ਅਗਲਾ ਟਾਈਮ ਦੱਸੇਗਾ। ਪਰ ਇੱਕ ਵਾਰ ਕੇਜਰੀਵਾਲ ਨੂੰ ਇਲਜ਼ਾਮ ਜ਼ਰੂਰ ਕੇਜਰੀਵਾਲ ਦੇ ਉੱਪਰ ਬਣਾ ਦਿੱਤਾ ਗਿਆ ਔਰ ਉਸ ਤੋਂ ਬਾਅਦ ਕੇਜਰੀਵਾਲ ਜੇਲ੍ਹ ਦੇ ਵਿੱਚ ਬੰਦ ਹੈ। ਉੱਥੋਂ ਹੀ ਕੇਜਰੀਵਾਲ ਸਰਕਾਰ ਚਲਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਹੈ। ਕੇਜਰੀਵਾਲ ਨੇ ਅਜੇ ਤੱਕ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ। ਪਹਿਲਾਂ ਜਿਹੜੇ ਜੇਲ੍ਹ 'ਚ ਕੀਤੇ ਜਾਂਦੇ ਹੈ, ਉਹਨਾਂ ਨੇ ਅਸਤੀਫੇ ਦਿੱਤੇ ਨੇ, ਪਰ ਕੇਜਰੀਵਾਲ ਨੇ ਅਸਤੀਫਾ ਨਹੀਂ ਦਿੱਤਾ। ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ ਹੈ ਕਿ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣਗੇ। ਕਿਸੇ ਵੀ ਕੋਰਟ ਨੇ ਕੇਜਰੀਵਾਲ ਨੂੰ, ਕਿਸੇ ਵੀ ਅਦਾਲਤ ਨੇ ਕੇਜਰੀਵਾਲ ਨੂੰ ਅਸਤੀਫਾ ਦੇਣ ਦਾ ਹੁਕਮ ਨਹੀਂ ਦਿੱਤਾ। ਇਸ ਕਰਕੇ ਕੇਜਰੀਵਾਲ ਅਜੇ ਤੱਕ ਦਿੱਲੀ ਦੇ ਮੁੱਖ ਮੰਤਰੀ ਵੀ ਮੌਜੂਦਾ ਹਨ, ਨਾਲ ਹੀ ਉਹ ਜੇਲ੍ਹ ਦੇ ਵਿੱਚ ਵੀ ਹਨ ਤੇ ਆਉਣ ਵਾਲਾ ਵਕਤ ਦੱਸੇਗਾ ਕਿ ਕੇਜਰੀਵਾਲ ਇਸ ਕੇਸ ਦੇ ਵਿੱਚੋਂ ਲਿਬੜ ਕੇ ਨਿਕਲਦੇ ਨੇ ਜਾਂ ਫਿਰ ਕੇਜਰੀਵਾਲ ਬਾ ਇੱਜ਼ਤ ਬਰੀ ਹੁੰਦੇ ਨੇ। ਇਹ ਆਉਣ ਵਾਲਾ ਅਦਾਲਤਾਂ ਦਾ ਫੈਸਲਾ ਦੱਸੇਗਾ। ਤਦ ਤੱਕ ਦੇ ਲਈ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ ਮਿਹਰਬਾਨੀ।